ਇਹਦੀ ਸਰਕਾਰ ਆ, ਜ਼ਿਲ੍ਹਾ ਪ੍ਰੈਜ਼ੀਡੈਂਟ ਆ, ਜੇ ਅਸੀਂ ਜਾਲੀ ਹੁੰਦੇ ਸਾਡੇ ਤੇ ਪਰਚੇ ਹੋਏ ਹੋਣੇ ਸੀ ਭਾਜੀ।
ਹੂੰ
ਇਹ ਸਭ ਤੋਂ ਇਹ ਕਿੰਨੀ ਮੰਨਣ ਵਾਲੀ ਗੱਲ ਵੀ ਇਹਦੇ ਤੇ ਅਸੀਂ ਪਰਚਾ ਕਰਾਉਣ ਲਈ ਸਾਨੂੰ ਤਿੰਨ ਸਾਲ ਮਿਹਨਤ ਕਰਨੀ ਪਈ ਭਾਜੀ ਇਸ ਪਿੱਛੇ। ਬਾਰ ਕੌਂਸਲ ਅਸੀਂ ਚੰਡੀਗੜ੍ਹ ਦੇ ਘੱਟੋ ਘੱਟ ਮਹੀਨੇ ਦੇ ਦਸ ਗੇੜੇ ਲਾਏ ਆ ਭਾਜੀ। ਜੇ ਅਸੀਂ ਜਾਲੀ ਹੁੰਦੇ, ਮੇਰੇ ਹਿਸਾਬ ਨਾਲ ਇਹਦੇ ਚੁਟਕੀ ਦਾ ਕੰਮ ਸੀ ਭਾਜੀ ਪਰਚਾ ਕਰਾਉਣਾ ਸਾਡੇ ਤੇ।
ਹੂੰ ਹੂੰ
ਪਰਚਾ ਨਹੀਂ ਹੋਇਆ, ਇਨ ਦਾ ਸੈਂਸ ਅਸੀਂ ਭਾਜੀ ਜੈਨੂਅਨ ਆ।
ਕਿਤੇ ਜਾਣ ਦੀ ਲੋੜ ਨਹੀਂ, ਆਪਣੇ ਆਪ ਹੀ ਡਿਗਰੀ ਬਣਾਉਂਦੇ ਨੇ, ਆਪਣੇ ਆਪ ਹੀ ਸਰਟੀਫਿਕੇਟ ਬਣਾਉਂਦੇ ਨੇ, ਆਪਣੇ ਆਪ ਹੀ ਬਾਰ ਕੌਂਸਲ ਦਾ ਲਾਇਸੈਂਸ ਬਣਾਉਂਦੇ ਨੇ। ਇਹ ਤਾਂ ਬਾਅਦ 'ਚ ਜਾ ਕੇ ਪਤਾ ਲੱਗਦਾ ਜੀ ਇਹ ਐਨਰੋਲਮੈਂਟ ਨੰਬਰ ਹੀ ਕਿਸੇ ਹੋਰ ਦਾ ਯੂਜ਼ ਕਰ ਰਹੇ ਨੇ। ਤਾਂ ਹੀ ਤਾਂ ਇੱਥੇ ਚਾਰ ਚਾਰ ਸੌ ਤੋਂ ਉੱਪਰ ਜ਼ਿਆਦਾ ਜਿਹੜੇ ਜਾਲੀ ਵਕੀਲ ਹੋ ਗਏ ਨੇ। ਇਹੀ ਕਾਰਨ ਹੋਏ ਨੇ ਕਿਉਂਕਿ ਹਾਲੀ ਤੱਕ ਵੈਰੀਫਿਕੇਸ਼ਨ ਨਹੀਂ ਹੋ ਪਾ ਰਹੀ ਹੈ। ਔਰ ਸਾਡੀਆਂ ਡਿਗਰੀਆਂ ਸੀ ਮੀਡੀਆ ਦੇ ਵਿੱਚ ਨੇ, ਜਿਹੜਾ ਮਰਜ਼ੀ ਜਾ ਕੇ ਚੈੱਕ ਕਰਾ ਲਵੇ।
ਬਿਲਕੁਲ।
ਇਹ ਤਾਂ ਤਾਂ ਹੈ ਨਾ ਸਾਨੂੰ ਟਾਈਮ ਸਾਨੂੰ ਟਾਈਮ ਲੱਗਾ ਇਹਦੇ ਉੱਤੇ ਕਾਰਵਾਈ ਕਰਾਉਣ ਨੂੰ, ਟਾਈਮ ਜ਼ਰੂਰ ਲੱਗਾ ਸਾਨੂੰ, ਸਾਡਾ ਪੂਰਾ ਜ਼ੋਰ ਲੱਗ ਗਿਆ ਜੀ।
ਹੂੰ ਕੀ ਹੁਣ ਲਾਇਸੈਂਸ ਕੈਂਸਲ ਹੋਣਗੇ ਇਹਨਾਂ ਦੇ?
ਲਾਇਸੈਂਸ ਹੈ ਹੀ ਨਹੀਂ, ਕੈਂਸਲ ਕਿੱਥੋਂ ਹੋਣੇ ਆ? ਜਾਲੀ ਲਾਇਸੈਂਸ ਹੈ, ਕਿਸੇ ਦਾ ਪੀ ਨੰਬਰ ਯੂਜ਼ ਕੀਤਾ, ਲਾਇਸੈਂਸ ਹੋਊਗਾ ਤਾਂ ਹੀ ਕੈਂਸਲ ਹੋਊਗਾ ਨਾ। ਇਹ ਸਾਰੀਆਂ ਡਿਗਰੀਆਂ
ਨਾਲੇ ਇਸ ਤੋਂ ਇਸ ਤੋਂ ਵੱਡਾ ਭਾਜੀ ਪ੍ਰੂਫ ਕੋਈ ਨਹੀਂ। ਇਹਦੀ ਸਰਕਾਰ ਆ, ਜ਼ਿਲ੍ਹਾ ਪ੍ਰੈਜ਼ੀਡੈਂਟ ਆ, ਜੇ ਅਸੀਂ ਜਾਲੀ ਹੁੰਦੇ ਸਾਡੇ ਤੇ ਪਰਚੇ ਹੋਏ ਹੋਣੇ ਸੀ ਭਾਜੀ।
ਹੂੰ
ਇਹ ਸਭ ਤੋਂ ਇਹ ਕਿੰਨੀ ਮੰਨਣ ਵਾਲੀ ਗੱਲ ਵੀ ਇਹਦੇ ਤੇ ਅਸੀਂ ਪਰਚਾ ਕਰਾਉਣ ਲਈ ਸਾਨੂੰ ਤਿੰਨ ਸਾਲ ਮਿਹਨਤ ਕਰਨੀ ਪਈ ਭਾਜੀ ਇਸ ਪਿੱਛੇ। ਬਾਰ ਕੌਂਸਲ ਅਸੀਂ ਚੰਡੀਗੜ੍ਹ ਦੇ ਘੱਟੋ ਘੱਟ ਮਹੀਨੇ ਦੇ ਦਸ ਗੇੜੇ ਲਾਏ ਆ ਭਾਜੀ। ਜੇ ਅਸੀਂ ਜਾਲੀ ਹੁੰਦੇ, ਮੇਰੇ ਹਿਸਾਬ ਨਾਲ ਇਹਦੇ ਚੁਟਕੀ ਦਾ ਕੰਮ ਸੀ ਭਾਜੀ ਪਰਚਾ ਕਰਾਉਣਾ ਸਾਡੇ ਤੇ।
ਹੂੰ ਹੂੰ
ਪਰਚਾ ਨਹੀਂ ਹੋਇਆ, ਇਨ ਦਾ ਸੈਂਸ ਅਸੀਂ ਭਾਜੀ ਜੈਨੂਅਨ ਆ।
ਯਾਰ ਮੈਨੂੰ ਡੇਵਿਲ ਸਾਹਿਬ ਦੱਸੋ, ਵਕੀਲ ਦੀ ਡਿਗਰੀ ਮਿਲਦੀ ਕਿੱਦਾਂ?
ਇਹ ਜੀ ਇੱਦਾਂ ਹੈ, ਕਿਤੇ ਜਾਣ ਦੀ ਲੋੜ ਨਹੀਂ ਹੈਗੀ ਜੀ, ਆਪਣੇ ਘਰੇ ਬਹਿ ਕੇ ਹੀ ਕੰਪਿਊਟਰ ਦੇ ਉੱਤੇ ਹੀ ਸਾਰਾ ਕੁਝ ਛਾਪਦੇ ਨੇ ਇਹ।
ਅੱਛਾ, ਮੋਲ
ਹਾਂਜੀ, ਕਿਤੇ ਜਾਣ ਦੀ ਲੋੜ ਨਹੀਂ, ਆਪਣੇ ਆਪ ਹੀ ਡਿਗਰੀ ਬਣਾਉਂਦੇ ਨੇ, ਆਪਣੇ ਆਪ ਹੀ ਸਰਟੀਫਿਕੇਟ ਬਣਾਉਂਦੇ ਨੇ, ਆਪਣੇ ਆਪ ਹੀ ਬਾਰ ਕੌਂਸਲ ਦਾ ਲਾਇਸੈਂਸ ਬਣਾਉਂਦੇ ਨੇ।
ਉਹ ਵੈਰੀਫਾਈ ਨਹੀਂ ਹੁੰਦਾ ਫਿਰ? ਉਹ ਜਿੱਦਾਂ ਸਰਚ ਕਰੀਏ ਤਾਂ ਵੈਰੀਫਾਈ ਤਾਂ ਹੋ ਜਾਂਦਾ ਹੈ।
ਇਹ ਇਹ ਬੜੀ ਮੰਦਭਾਗੀ ਗੱਲ ਹੈ ਜੀ, ਜਿਹੜਾ ਇਹ ਵੈਰੀਫਿਕੇਸ਼ਨ ਨਹੀਂ ਹੁੰਦੀ ਹੈਗੀ। ਉਦੋਂ ਮੈਂ, ਤੁਸੀਂ ਮੇਰੀ ਪਹਿਲੇ ਵੀ ਇੰਟਰਵਿਊ ਲਈ ਸੀ ਤੇ ਮੈਂ ਉਦੋਂ ਤੁਹਾਨੂੰ ਇਹ ਕਿਹਾ ਸੀ ਕਿ ਮੇ ਬੀ ਅੱਜ ਤੋਂ ਬਾਅਦ ਇਹ ਵੈਰੀਫਿਕੇਸ਼ਨ ਸ਼ੁਰੂ ਹੋ ਜਾਵੇ ਸਾਡੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ Ludhiana ਤੋਂ।
ਬਿਲਕੁਲ।
ਪਰ ਅੱਜ ਵੀ ਡਿਸਟ੍ਰਿਕਟ ਬਾਰ ਦੇ ਵਿੱਚ ਜਿੰਨੇ ਵੀ ਲੜਕੇ ਲੜਕੀਆਂ ਆਉਂਦੇ ਨੇ ਲਾਅ ਕਰਕੇ ਔਰ ਇੱਥੇ ਮੈਂਬਰ ਬਣਦੇ ਨੇ, ਤਾਂ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੁੰਦੀ, ਉਹਨਾਂ ਨੂੰ ਮੈਂਬਰ ਬਣਾ ਦਿੱਤਾ ਜਾਂਦਾ ਹੈ। ਇਹ ਤਾਂ ਬਾਅਦ 'ਚ ਜਾ ਕੇ ਪਤਾ ਲੱਗਦਾ ਜੀ ਇਹ ਐਨਰੋਲਮੈਂਟ ਨੰਬਰ ਹੀ ਕਿਸੇ ਹੋਰ ਦਾ ਯੂਜ਼ ਕਰ ਰਹੇ ਨੇ। ਤਾਂ ਹੀ ਤਾਂ ਇੱਥੇ ਚਾਰ ਚਾਰ ਸੌ ਤੋਂ ਉੱਪਰ ਜ਼ਿਆਦਾ ਜਿਹੜੇ ਜਾਲੀ ਵਕੀਲ ਹੋ ਗਏ ਨੇ। ਇਹੀ ਕਾਰਨ ਹੋਏ ਨੇ ਕਿਉਂਕਿ ਹਾਲੀ ਤੱਕ ਵੈਰੀਫਿਕੇਸ਼ਨ ਨਹੀਂ ਹੋ ਪਾ ਰਹੀ ਹੈ।
ਮੈਂ ਉਹੀ ਮੁੱਦੇ ਤੇ ਆ ਰਿਹਾ ਸੀਗਾ, ਜਿਹੜੇ ਉਹ ਜਾਲੀ ਵਕੀਲ ਜਿਹੜੇ ਬੈਠੇ ਹੋਏ ਨੇ, ਉਹ ਫਿਰ ਜਾਲੀ ਵਕੀਲਾਂ ਦਾ ਪਰਦਾਫਾਸ਼ ਕਿੱਦਾਂ ਹੋਊਗਾ? ਚੈਂਬਰ ਲੈ ਲਿੱਤਾ ਜਾਂਦਾ ਵਾ, ਵਕਾਲਤ ਕਰਨੀ ਸ਼ੁਰੂ ਹੋ ਜਾਂਦੀ ਹੈ, ਕਲਾਇੰਟ ਵੀ ਆਉਣਾ ਸ਼ੁਰੂ ਹੋ ਜਾਂਦਾ ਵਾ, ਜੱਜ ਸਾਹਮਣੇ ਆਰਗੂਮੈਂਟ ਵੀ ਸ਼ੁਰੂ ਹੋ ਜਾਂਦੀ ਹੈ, ਲੇਕਿਨ ਉਹ ਹਿਸਾਬ ਕਿੱਦਾਂ ਪਤਾ ਲੱਗੂਗਾ? ਉਹ ਅੰਨੇ ਵਕੀਲ ਨੇ।
ਦੇਖੋ ਜੀ, ਇਹਦੇ ਵਿੱਚ ਮੈਂ ਮਾਣਯੋਗ Punjab and Haryana High Court ਤੋਂ ਸੀ ਬੀ ਆਈ ਦੀ ਮੰਗ ਕਰ ਰਿਹਾ ਵਾਰ-ਵਾਰ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਮੈਂ ਸੀ ਬੀ ਆਈ ਚਾਹੁੰਦਾ, ਕਿਉਂਕਿ ਪੁਲਿਸ ਦੇ ਵੱਸ ਦਾ ਰੋਗ ਨਹੀਂ ਹੈਗਾ ਇਹ।
ਜੀ। ਹੂੰ
ਪੁਲਿਸ ਦੇਖੋ, ਮੈਂ ਉਹਨਾਂ ਦਾ ਕਸੂਰ ਨਹੀਂ ਮੰਨਦਾ ਹੈਗਾ, ਵੈਸੇ ਤਾਂ ਉਹਨਾਂ ਨੇ ਸਹੁੰ ਚੁੱਕੀ ਹੈ, ਹੈ ਨਾ?
ਦਫ਼ਤਰ ਕੋਲ ਆਓ, ਚਲੋ ਕੋਈ ਨਹੀਂ, ਦਫ਼ਤਰ ਕੋਲ ਆਓ, ਚਲੋ ਅੱਗੇ ਹੋ।
ਵੈ ਵੈਸੇ ਤਾਂ ਵੈਸੇ ਤਾਂ ਉਹਨਾਂ ਨੇ ਜਿਹੜਾ ਹੈ ਉਹ ਸਹੁੰ ਚੁੱਕੀ ਹੋਈ ਹੈ ਕਿ ਉਹਨਾਂ ਨੇ ਜਿਹੜਾ ਹੈ ਉਹ ਸੰਵਿਧਾਨ ਦੇ ਅਨੁਸਾਰ ਜਿਹੜਾ ਹੈ ਉਹ ਸਾਰਾ ਕੰਮ ਕਰਨਾ ਹੈਗਾ, ਪਰ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਸਾਰੇ ਵਕੀਲ, ਸਾਰੇ ਜਿਹੜੇ ਉਹ ਪੁਲਿਸ ਹੈ ਉਹ ਪੋਲੀਟੀਕਲ ਪ੍ਰੈਸ਼ਰ ਦੇ ਅੰਡਰ ਕੰਮ ਕਰਦੀ ਹੈ।
ਹਾਂਜੀ ਜੀ। ਅੱਛਾ।
ਸੋ ਇਹ ਸਕੈਂਡਲ ਹੈਗਾ ਬਹੁਤ ਵੱਡਾ, ਬਹੁਤ ਹੀ ਵੱਡਾ, ਬਿਲਕੁਲ ਖੁਲਾਸਾ ਹੋ ਸਕਦਾ।
ਹੂੰ ਖੁਲਾਸਾ ਖੁਲਾਸਾ ਹੋ ਸਕਦਾ?
ਅੱਜ ਸੀਬੀਆਈ ਇਨਕੁਆਇਰੀ ਲੱਗ ਜੇ, ਤੁਸੀਂ ਦੇਖੋਗੇ ਲੁਧਿਆਣੇ ਦੇ ਬਾਰ ਦੇ ਵਿੱਚੋਂ ਕਿੰਨੇ ਸੌ ਵਕੀਲ ਜਾਲੀ ਨਿਕਲਦੇ ਨੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਕਿੰਨੇ ਹਜ਼ਾਰਾਂ ਵਕੀਲ ਜਾਲੀ ਨਿਕਲਦੇ ਨੇ।
ਹੂੰ ਤੁਹਾਡੇ ਫਿਰ ਤੁਹਾਡੇ ਐਂਟੀ ਹੋ ਜਾਣਗੇ।
ਹਾਂ, ਕੋਈ ਗੱਲ ਨਹੀਂ, ਹੋ ਜਾਣ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਐਂਟੀ ਹੋ ਜਾਣਗੇ ਤੇ ਕੀ ਕਰ ਲੈਣਗੇ? ਮਾਰ ਦੇਣਗੇ ਵੱਧ ਤੋਂ ਵੱਧ, ਹੋਰ ਕੀ ਕਰ ਲੈਣਗੇ?
ਹੂੰ
ਮੈਨੂੰ ਧਮਕੀਆਂ ਮਿਲ ਰਹੀਆਂ ਨੇ। ਕੱਲ੍ਹ ਵੀ ਮੇਰੀ ਗੱਡੀ ਦੇ ਪਿੱਛੇ ਕਿਸੇ ਨੇ ਗੱਡੀ ਲਗਾਈ ਸੀ ਔਰ ਮੈਨੂੰ ਉੱਥੇ ਗੱਡੀ ਦੇ ਵਿੱਚੋਂ ਗਾਲਾਂ ਵੀ ਕੱਢੀਆਂ, ਹਾਂ ਵੀ ਤੂੰ ਸਾਡੇ ਪ੍ਰਧਾਨ ਦੇ ਉੱਤੇ ਪਰਚਾ ਰਜਿਸਟਰਡ ਕਰਾਇਆ ਤੇ ਅਸੀਂ ਤੈਨੂੰ ਦੇਖ ਲਾਂਗੇ।
ਅੱਛਾ,
ਕੋਈ ਗੱਲ ਨਹੀਂ, ਇੱਦਾਂ ਤਾਂ ਹੋਣਾ ਹੈ, ਇਹ ਪਤਾ ਮੈਨੂੰ।
ਕਿਹੜੇ ਥਾਣੇ ਹੋਇਆ ਪਰਚਾ ਦਰਜ?
ਪਰਚਾ ਦਰਜ ਹੋਇਆ ਪੰਜ ਨੰਬਰ ਥਾਣੇ ਦੇ ਵਿੱਚ।
ਪਤਾ ਕਿੱਦਾਂ ਲੱਗਿਆ ਤੁਹਾਨੂੰ, ਕਿਉਂਕਿ ਬਰੀਫਿੰਗ ਤਾਂ ਆਈ ਨਹੀਂ?
ਹਾਂ, ਬਰੀਫਿੰਗ ਨਹੀਂ ਆਈ ਕਿਉਂਕਿ ਇਹ ਗੱਲ ਨੂੰ ਲੁਕਾਇਆ ਗਿਆ ਤਾਂ ਕਿ ਇਹ ਮੀਡੀਆ ਵਿੱਚ ਨਾ ਜਾਵੇ।
ਹੂੰ
ਮੈਂ ਕੀਤੀ ਸੀ ਕੰਪਲੇਂਟ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ।
ਜੀ।
ਜਦ ਇਹਨਾਂ ਨੇ ਪਰਚਾ ਰਜਿਸਟਰ ਨਹੀਂ ਕਰ ਰਿਹਾ ਸੀ ਤਾਂ ਮੈਂ ਤੰਗ ਹੋ ਕੇ ਜਿਹੜਾ ਸੀ ਉੱਥੇ ਕੰਪਲੇਂਟ ਕੀਤੀ। ਕਮਿਸ਼ਨ ਨੇ ਇਹਦਾ ਜਿਹੜਾ ਨੋਟਿਸ ਲਿਆ, ਕਮਿਸ਼ਨ ਦੇ ਨੋਟਿਸ ਦੇ ਉੱਤੇ ਫਿਰ ਪਹਿਲਾ ਨੋਟਿਸ ਕੀਤਾ ਕਮਿਸ਼ਨ ਨੇ, ਇਹਨਾਂ ਨੇ ਕਮਿਸ਼ਨ ਨੂੰ ਲਿਖ ਕੇ ਭੇਜਤਾ ਕਿ ਅਸੀਂ ਜਿਹੜਾ ਇਸ ਐਪਲੀਕੇਸ਼ਨ ਦੇ ਵਿੱਚ ਮਾਮਲਾ ਦਰਜ ਕਰ ਲਿਆ, ਜਦਕਿ ਮਾਮਲਾ ਦਰਜ ਨਹੀਂ ਕੀਤਾ ਸੀ।
ਜੀ। ਅਗਰ ਕੋਡ ਨਾ ਲੱਗਾ ਹੁੰਦਾ ਪਰਚਾ ਨਹੀਂ ਹੋਣਾ ਸੀਗਾ?
ਬਿਲਕੁਲ ਵੀ ਨਹੀਂ ਹੋਣਾ ਸੀ। ਜੇ ਕੋਡ ਆਫ ਕੰਡਕਟ ਨਾ ਲੱਗਾ ਹੁੰਦਾ ਔਰ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਗੁਹਾਰ ਨਾ ਲਗਾਉਂਦਾ, ਇਹ ਐਫ ਆਈ ਆਰ ਰਜਿਸਟਰਡ ਨਹੀਂ ਹੋਣੀ ਸੀ।
ਹੂੰ
ਹਾਂ, ਬਾਹਰ ਆਪਣਾ ਕੀ ਕਹਿੰਦੇ ਨੇ, ਹਰਿਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਮੇਰੀ ਪਟੀਸ਼ਨ ਚੱਲਦੀ ਹੈ, ਉਹਦੇ ਵਿੱਚ ਇਹਨਾਂ ਨੇ ਜਿਹੜੀ ਰਿਪੋਰਟ ਸੀ ਉਹ ਸਬਮਿਟ ਕਰਤੀ ਸੀ।
ਅੱਛਾ।
ਉਹਦੇ 'ਤੇ ਮੈਨੂੰ ਉਮੀਦ ਸੀ ਕਿ ਕੋਰਟ ਦੇ ਵਿੱਚ ਜਿਸ ਦਿਨ ਆਰਗੂਮੈਂਟਸ ਹੋਣਗੇ ਉਸ ਦਿਨ ਡੈਫੀਨੇਟਲੀ ਕੋਰਟ ਆਰਡਰ ਕਰੂਗਾ ਕਿ ਤੁਸੀਂ ਜਦੋਂ ਇਹ ਲਿਖ ਦਿੱਤਾ ਕਿ ਇਹ ਬੰਦੇ ਨੇ ਦੋ ਰਿਪੋਰਟਾਂ ਬਣ ਗਈਆਂ, ਜਦੋਂ ਇਸ ਬੰਦੇ ਦੇ ਖਿਲਾਫ ਦੋਨੋਂ ਰਿਪੋਰਟਾਂ ਦੇ ਵਿੱਚ ਅਲੱਗ-ਅਲੱਗ ਆਫੀਸਰਸ ਨੇ, ਵੀ ਇਹਦੇ ਖਿਲਾਫ ਤੁਸੀਂ ਮੰਗ ਰਹੇ ਹੋ ਚਾਰ ਸੌ ਵੀਹ, ਪੈਂਹਠ, ਸਤਾਹਠ, ਅਠਾਹਠ, ਇਕਹੱਤਰ ਦਾ ਪਰਚਾ, ਫਿਰ ਸੀ ਪੀ ਕਿਉਂ ਨਹੀਂ ਕਰ ਰਿਹਾ?
ਹੂੰ ਜੀ, ਹੂੰ
ਫਿਰ ਜਦੋਂ ਇਹ ਸਵਾਲ ਉੱਠੂਗਾ ਉੱਥੇ ਕੋਰਟ ਦੇ ਵਿੱਚ ਤਾਂ ਡੈਫੀਨੇਟਲੀ ਉੱਥੋਂ ਆਰਡਰ ਹੋਊਗਾ ਕੋਈ ਨਾ ਕੋਈ, ਇਹ ਮੈਨੂੰ ਉਮੀਦ ਹੈਗੀ ਸੀ।
ਹੂੰ।
ਲੇਕਿਨ ਉਸ ਤੋਂ ਪਹਿਲਾਂ ਹੀ ਫਿਰ ਮੈਂ ਜਿਹੜੀ ਇਹ ਕੰਪਲੇਂਟ ਕਰਤੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ, ਉਹ ਰੰਗ ਲਿਆਤਾ ਜੀ ਉਹਨਾਂ ਨੇ। ਬੜਾ ਧੰਨਵਾਦ ਕਰਦਾ ਮੈਂ ਉਹਨਾਂ ਦਾ ਕਿ ਉਹਨਾਂ ਦੇ ਡੰਡੇ ਦੇ ਨਾਲ ਜਿਹੜਾ ਹੈ ਜਾਂ ਉਹਨਾਂ ਦੇ ਐਕਸ਼ਨ ਦੇ ਨਾਲ ਜਿਹੜਾ ਹੈ ਉਹ ਬੜੀ ਜਲਦੀ ਪਰਚਾ ਰਜਿਸਟਰਡ ਹੋ ਗਿਆ, ਪਰ ਇਹਨੂੰ ਲੁਕਾ ਲਿਆ ਗਿਆ।